ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਅਲਕੜੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਇੱਕ ਮੱਝ ਵਿਕਾਊ ਆ ਜੀ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਂ ਰੱਬਣਾ ਬਈ।
ਹਾਂਜੀ, ਪਿੰਡ?
ਪਿੰਡ ਅਲਕੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਤੇ ਨੰਬਰ ਦੱਸੋ ਭਰਾ ਆਪਣਾ।
9968602358।
ਠੀਕ ਹੈ, ਦੁਬਾਰੇ ਫਿਰ ਦੱਸ ਦਿਓ ਜੀ।
9968602358।
ਹਾਂਜੀ ਬਾਈ ਜੀ, ਆ ਪਹਿਲੀ ਵੈੜ ਦਾ ਦੱਸੋ ਜੀ ਜਾਣਕਾਰੀ।
ਇਹ ਦੂਜਾ ਸੂਆ ਸੂਈ ਹੈਗੀ ਬਈ, ਕੱਲ ਹੀ ਸੂਈ ਹੈਗੀ ਰਾਤ।
ਠੀਕ ਹੈ ਜੀ।
ਦੁੱਧ ਹੋਊ 15-16 ਕਿਲੋ ਹੁਣ ਇਹਦੇ ਕੋਲੇ।
ਠੀਕ ਹੈ ਜੀ, ਮਗਰ ਕੀ ਵੀਰੇ ਇਹਦੇ?
ਮਗਰ ਬੱਸੀ ਦਿੱਤੀ ਹੈ ਜੀ।
ਬਾਈ ਦੇਖ ਸਕਦੇ ਹੋ, ਮਗਰ ਬੱਸੀ ਆ। ਉਹਨੂੰ ਐ ਵੀ ਜਾਨਵਰ ਨੂੰ ਛੇੜਦਾ। ਠੀਕ ਹੈ ਜੀ, ਦੇਖ ਸਕਦੇ ਹੋ, ਦੁੱਧ 15-16 ਲੀਟਰ, ਲੇਵਾ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ, ਬੋਲਾ ਤੇ ਕੱਲ ਹੀ ਸੂਈ ਆ। ਮਾੜੀ ਤੋਰ ਕੇ ਦਿਖਾਉਂਗੇ ਜੀ? ਬਾਈ ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ।
ਪਤਾ ਕਰੇ ਕੁਛ।
ਮੋੜ ਲੈ ਭਰਾ, ਆ ਜਾ, ਮੋੜ ਲੈ, ਮੋੜ ਲੈ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਸੋਹਣੀ ਸੁਨੱਖੀ ਥਣ ਥੁਣ ਤੁਹਾਡੇ ਸਾਹਮਣੇ ਆ। ਹਾਂਜੀ ਬਾਈ ਜੀ, ਕੀ ਰੇਟ ਰੂਟ ਆ ਜੀ ਇਹਦਾ?
ਮੁੱਲ ਤਾਂ 75,000 ਰੁਪਏ ਕਰ ਦਾਂਗੇ।
ਠੀਕ ਹੈ ਜੀ ਬਈ, 75,000 ਰੁਪਇਆ। ਮਾਣ ਤਾਣ ਹੋ ਜੂਗਾ ਜੀ?
ਹਾਂ, ਕਰ ਦਾਂਗੇ।
ਠੀਕ ਹੈ ਜੀ। ਹਾਂਜੀ, ਆ ਜਰਸੀ ਦਾ ਦੱਸੋ ਡਿਟੇਲ।
ਇਹ ਕੱਚੀ ਹੈਗੀ ਬਈ, ਹਲੇ ਲੈ ਜੂਗੀ 9 ਦਿਨ।
ਹਾਂ, ਦਿਖਾ ਦਿਓ ਲੇਵਾ ਲੂਵਾ ਮਾੜਾ ਜਿਹਾ।
ਲੇਵਾ ਢਿੱਲਾ ਬਹੁਤ ਆ। ਦੁੱਧ ਦੂ 15-16 ਕਿਲੋ ਖੁੱਲਾ ਹੀ।
ਠੀਕ ਹੈ ਜੀ, ਠੀਕ ਹੈ, 15-16 ਲੀਟਰ। ਤੇ ਇਹਦਾ ਕੀ ਰੇਟ ਰੂਟ ਆ ਭਰਾ?
ਇਹ ਦੇ ਦਾਂਗੇ 50,000 ਦੀ ਬਈ ਬਸ।
ਠੀਕ ਹੈ ਜੀ, ਤੋਰ ਕੇ ਦਿਖਾਓਗੇ ਜੀ? ਪੱਠਿਆਂ ਦਾ ਕਰਕੇ ਥੋੜੇ ਕਰਦੀਆਂ। ਤੇ ਦੇਖ ਸਕਦੇ ਭਰਾ, ਜਰਸੀ ਸਿੰਗ ਹੈਗੇ ਆ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਕਿੰਨੇ ਕੁ ਦਿਨਾਂ ਦੀ ਵੀਰੇ ਕੱਚੀ ਆ ਇਹ?
ਇਹ ਲੈ ਜੂ 9 ਦਿਨ ਬਈ ਹਲੇ।
ਆ ਜਾ, ਮੋੜ ਲਿਆ।
9-10 ਦਿਨ।
ਠੀਕ ਹੈ ਜੀ। ਵੀ 9 ਕੁ ਦਿਨ ਲੈ ਜੂ। ਠੀਕ ਹੈ ਜੀ, ਤੇ ਦੇਖ ਸਕਦੇ ਹੋ, ਸੋਹਣੀ ਸੁਨੱਖੀ, ਕੱਦ ਕੁੱਦ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹ ਮੱਝ ਦੀ ਡਿਟੇਲ ਦੱਸੋ ਜੀ।
ਇਹ ਤੀਜਾ ਸੂਆ ਸੂਈ ਹੈਗੀ ਬਈ, ਇਹਨੂੰ ਅੱਜ ਅੱਠਵਾਂ ਕੁ ਦਿਨ ਸੂਈ ਨੂੰ ਹੈਗਾ, ਦੁੱਧ ਹੋਊਗਾ ਇਹਦੇ ਕੋਲ 9-10 ਕਿਲੋ।
ਠੀਕ ਹੈ ਜੀ।
ਦੁੱਧ 11-12 ਕਿਲੋ ਖੁੱਲਾ ਹੀ ਦੇ ਦੂਗੀ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ ਅੱਜ ਅੱਠਵਾਂ ਦਿਨ ਹੈਗਾ ਬਈ।
ਅੱਠਵਾਂ ਦਿਨ ਹੋ ਗਿਆ ਜੀ।
ਸੱਤਵਾਂ ਅੱਠਵਾਂ ਦਿਨ ਹੋ ਗਿਆ ਜਾਂ ਕੁਛ।
ਠੀਕ ਹੈ ਜੀ। ਤੇ ਮਗਰ ਭਰਾ ਕੀ ਇਹਦੇ?
ਮਗਰ ਕੱਟਾ ਹੈਗਾ ਬਈ ਆ।
ਮਗਰ ਕੱਟਾ ਜੀ, ਦੇਖ ਸਕਦੇ ਹੋ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਬਸ 70,000 ਰੁਪਏ ਦੇ ਦਾਂਗੇ ਬਈ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਉਂਗੇ ਜੀ? ਬਈ ਦੇਖ ਸਕਦੇ ਹੋ, ਤਾਜ਼ੀ ਸੂਈ ਵੀ ਆ, 5-4 ਦਿਨ ਹੋ ਗਏ ਸੂਈ ਨੂੰ। ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰਨਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦੂੰ। ਮੋੜ ਲੈ ਭਰਾ, ਮੋੜ ਲੈ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਠੀਕ ਹੈ ਜੀ। ਮਾਣ ਤਾਣ ਕਰ ਦੂੰਗਾ ਵੀਰੇ ਇਹ ਚ?
ਹਾਂ, ਬਸ ਥੋੜਾ ਬਹੁਤਾ ਹੀ ਹੋਊ, ਬਾਹਲਾ ਨਹੀਂ, ਮੁੱਲ ਜਾਇਜ਼ ਹੀ ਕੀਤਾ ਪਰ।
ਠੀਕ ਹੈ ਜੀ, ਠੀਕ ਹੈ। ਤਸੱਲੀ ਨਾਲ ਦੁੱਧ ਚੋ ਕੇ ਲਿਜਾ ਸਕਦੇ ਜੀ ਘਰੋਂ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.